ਲਓ ਜੀ, ਬਠਿੰਡਾ ਸ਼ਹਿਰ ਵਾਸੀਆਂ ਲਈ ਖੁਸ਼ੀ ਦੀ ਖਬਰ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਸਰਕਾਰੀ ਪੰਪ ਲੱਗ ਗਿਆ ਅੱਜ, ਉਹਦਾ ਉਸ ਦਾ ਉਦਘਾਟਨ ਵੀ ਅੱਜ, ਤੇ ਇਹ ਸਾਰਾ ਸਿਹਰਾ ਟਰੱਸਟ ਦੇ ਚੇਅਰਮੈਨ ਜਤਿੰਦਰ ਭੱਲਾ ਜੀ ਨੂੰ ਜਾਂਦਾ ਹੈਗਾ। ਉਹਨਾਂ ਦੀ ਮਿਹਨਤ ਸਦਕਾ, ਉਹਨਾਂ ਦੀ ਯਤਨਾਂ ਸਦਕਾ ਇਹ ਕੰਮ ਨੇਪਰੇ ਚੜ੍ਹਿਆ ਹੈਗਾ। ਇਸ ਜਗ੍ਹਾ ਦੇ ਉੱਤੇ ਤੁਸੀਂ ਪਹਿਲਾਂ ਵੇਖਦੇ ਸੀ, ਗੰਦਗੀ ਦੇ ਢੇਰ ਹੁੰਦੇ ਸੀ, ਕੋਲੋਂ ਲੰਘਿਆ ਨਹੀਂ ਜਾਂਦਾ ਸੀਗਾ ਤੇ ਬਹੁਤ ਬੁਰਾ ਹਾਲ ਸੀਗਾ। ਅੱਜ ਉਸੇ ਜਗ੍ਹਾ ਦੇ ਉੱਤੇ ਸਰਕਾਰੀ ਪੰਪ ਲੱਗ ਗਿਆ, ਜੋ ਕਿ ਬਠਿੰਡਾ 'ਚ ਪਹਿਲਾ ਪੰਪ ਹੈ ਸਰਕਾਰੀ। ਇਹ ਬਠਿੰਡਾ ਸ਼ਹਿਰ ਵਾਸੀਆਂ ਲਈ ਬੜੀ ਖੁਸ਼ੀ ਦੀ ਖਬਰ ਵੀ ਆ। ਤੇ ਆਓ ਤੁਹਾਨੂੰ ਸੁਣਾਉਂਦੇ ਆ ਜਤਿੰਦਰ ਭੱਲਾ ਜੀ ਨੇ ਕੀ ਕਿਹਾ। ਸਾਡੇ ਨਾਲ ਅ, ਜੁੜ ਚੁੱਕੇ ਨੇ ਜਤਿੰਦਰ ਭੱਲਾ ਜੀ।
ਸ਼ੁਕਰਾਨਾ ਕਰਨਾ ਚਾਹੁੰਦੇ ਹਾਂ, ਕਿਉਂਕਿ ਜਿਵੇਂ ਗੁਰਬਾਣੀ, ਕਰੇ ਕਰਾਵੇ ਆਪੇ ਆਪ, ਮਾਣਸ ਕੇ ਕੁਛ ਨਾਹੀ ਹਾਥ। ਠੀਕ ਹੈ, ਮੈਂ ਇੱਕ ਜਰੀਆ ਬਣ ਗਿਆ। ਔਰ ਇਸ ਥਾਂ ਦੇ ਹਾਲਾਤਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ, ਕੂੜੇ ਦੇ ਢੇਰ, ਗੰਦਗੀ ਦੇ ਢੇਰ, ਮਰੇ ਵੇ ਪਸ਼ੂ, ਬਦਬੂ ਇੱਥੋਂ ਆਉਂਦੀ ਸੀ। ਸੋ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਸਰਕਾਰ ਆ, ਅਸੀਂ ਉਹਨਾਂ ਦੀ ਸਰਕਾਰ ਦਾ ਇੱਕ ਪਾਰਟ ਆ ਛੋਟਾ ਜਿਹਾ। ਉਹ ਪੰਜਾਬ ਪੱਧਰ ਤੇ ਫੈਸਲੇ ਕਰ ਰਹੇ ਆ ਪੰਜਾਬ ਦੇ ਹੱਕ 'ਚ। ਅਸੀਂ ਬਠਿੰਡਾ ਸਾਡੀ ਕਰਮ ਭੂਮੀ ਹੈ। ਅਸੀਂ ਬਠਿੰਡੇ ਦੇ ਵਿੱਚ ਬਠਿੰਡੇ ਦੇ ਲੋਕਾਂ ਨੂੰ, ਇਲਾਕਾ ਨਿਵਾਸੀਆਂ ਨੂੰ ਜਿੰਨੀਆਂ ਵੱਧ ਤੋਂ ਵੱਧ ਸਹੂਲਤਾਂ ਅਸੀਂ ਦੇ ਸਕਦੇ ਆ, ਉਹ ਸਹੂਲਤਾਂ ਉਪਲਬਧ ਕਰਾਉਣ ਦੇ ਲਈ ਅਸੀਂ ਮਿਹਨਤ ਕਰਦੇ ਆ, ਕੋਸ਼ਿਸ਼ ਕਰਦੇ ਆ, ਅੱਗੇ ਵਧਦੇ ਆ ਤੇ ਪ੍ਰਮਾਤਮਾ ਸਾਨੂੰ ਸਫਲਤਾ ਦਿੰਦਾ, ਕਿਉਂਕਿ ਸਾਡੀ ਨੀਅਤ ਸੱਚੀ, ਸੁੱਚੀ ਤੇ ਸਾਫ਼ ਹੈ। ਕਿਉਂਕਿ ਮਾਨ ਸਾਹਿਬ ਵੀ ਕਹਿੰਦੇ, ਅਸੀਂ ਕਮਿਸ਼ਨ ਤੇ ਕੰਮ ਨਹੀਂ ਕਰਨਾ, ਅਸੀਂ ਮਿਸ਼ਨ ਤੇ ਕੰਮ ਕਰਨਾ। ਸੋ ਇਹ ਇੱਕ ਮਿਸ਼ਨਰੀ ਕੰਮ ਸੀਗਾ, ਸਮਾਜ ਸੇਵੀ ਕੰਮ ਸੀ, ਚੰਗਾ ਕੰਮ ਸੀ, ਸੋਹਣਾ ਕੰਮ ਸੀਗਾ। ਸੋ ਅਸੀਂ ਇਹਦੇ ਵਿੱਚ ਕਦਮ ਅੱਗੇ ਵਧਾਏ ਆ। ਸਰਕਾਰ ਨੇ ਸਾਡਾ ਸਾਥ ਦਿੱਤਾ, ਸਾਡੀ ਲੋਕਲ ਬਾਡੀ ਦੇ ਸਾਰੇ ਦਰਜਾ ਬਦਰਜਾ ਅਧਿਕਾਰੀ ਸਾਹਿਬਾਨਾਂ ਨੇ ਸਾਡਾ ਸਾਥ ਦਿੱਤਾ ਤੇ ਅੱਜ ਤੁਹਾਡੇ ਸਾਹਮਣੇ ਆ, ਰੌਣਕਾਂ ਲੱਗੀਆਂ ਹੋਈਆਂ। ਸਾਰੇ ਲੋਕ ਅ, ਸਾਰੇ ਪੱਧਰਾਂ ਤੋਂ ਉੱਪਰ ਉੱਠ ਕੇ ਅ, ਸਵਾਗਤ ਕਰ ਰਹੇ ਆ, ਧੰਨਵਾਦ ਕਰ ਰਹੇ ਆ। ਇੱਥੇ ਦੂਸਰੀਆਂ ਪਾਰਟੀਆਂ ਦੇ ਲੋਕ ਵੀ ਆਏ ਆ, ਉਹਨਾਂ ਨੇ ਵੀ ਖੁੱਲੇ ਮਨ ਦੇ ਨਾਲ ਇਸ ਪ੍ਰੋਜੈਕਟ ਦਾ ਜਿਹੜਾ ਹੈਗਾ ਉਹ ਸਵਾਗਤ ਕੀਤਾ। ਸੋ ਸਾਡੀ ਕੋਸ਼ਿਸ਼ ਹੋਵੇਗੀ ਕਿ ਇਹ ਪੰਪ ਅ, ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਖਰਾ ਉਤਰੇ, ਉਹਨਾਂ ਨੂੰ ਵਧੀਆ ਸਹੂਲਤਾਂ ਇੱਥੋਂ ਦਈਏ, ਲੋਕਾਂ ਦਾ ਇਸ ਪੰਪ ਦੇ ਵਿੱਚ ਵਿਸ਼ਵਾਸ ਵਧੇ, ਵਧੀਆ ਚੰਗੀ ਜਿਹੜੀ ਮਿਕਦਾਰ ਸਾਫ਼ ਸੁਥਰੀ ਹੋਵੇ, ਕਿਸੇ ਤਰ੍ਹਾਂ ਦੀ ਮਿਲਾਵਟ ਨਾ ਹੋਵੇ, ਲੋਕਾਂ ਨੂੰ ਹੋਰ।
ਇੰਪਰੂਵਮੈਂਟ ਟਰਸਟ ਨੂੰ ਬੜੀ ਵਧਾਈ ਦੇਣਾ ਚਾਹਾਂਗੀ ਔਰ ਤੇ ਕਦੋਂ ਵੀ ਸ਼ਹਿਰ ਦੇ ਵਿੱਚ ਜਦੋਂ ਕੋਈ ਵੀ ਨਿਵੇਸ਼ ਹੁੰਦਾ ਹੈ, ਇਨਵੈਸਟਮੈਂਟ ਹੁੰਦੀ ਹੈ, ਕੋਈ ਨਵਾਂ ਇੰਸਟੀਟਿਊਸ਼ਨ, ਕਮਰਸ਼ੀਅਲ ਇੰਸਟੀਟਿਊਸ਼ਨ ਸ਼ੁਰੂ ਹੁੰਦਾ ਹੈ, ਤਾਂ ਜਿਹੜਾ ਹੈਗਾ ਹਮੇਸ਼ਾ ਤਰੱਕੀ ਹੀ ਹੁੰਦੀ ਹੈ। ਤਾਂ ਸਾਨੂੰ ਵੀ ਕਿਉਂਕਿ ਸ਼ਹਿਰ ਦੇ ਵਿੱਚ ਹੈ, ਇਸ ਕਰਕੇ ਇਹ ਸੌਖਾ ਜਿਹੜਾ ਹੈਗਾ ਸਾਰਿਆਂ ਨੂੰ ਹੋ ਜਾਏਗਾ ਤੇਲ ਪਵਾਉਣਾ ਕਰਨਾ। ਔਰ ਕਿਉਂਕਿ ਆਪਣੇ ਤਾਂ ਤੁਸੀਂ ਦੇਖਿਆ ਮੇਜਰ ਆਇਲ ਡਿਪੂ ਨੇ ਬਠਿੰਡਾ ਦੇ ਵਿੱਚ, ਸੋ ਇਸ ਤਰ੍ਹਾਂ ਕਰਕੇ ਬਠਿੰਡਾ ਇੱਕ ਹੱਬ ਬਣਦਾ ਜਾ ਰਿਹਾ ਹੈਗਾ। ਸੋ ਮੈਂ ਇਸ ਗੱਲ ਨੂੰ ਬੜਾ ਅੱਛਾ ਸਮਝਾਂਗੀ ਸ਼ਹਿਰ ਵਾਸੀਆਂ ਦੇ ਲਈ।
ਬੜਾ ਅੱਛਾ ਹੁਆ ਜੀ, ਇਸ ਜ਼ਮੀਨ ਤੇ ਮਤਲਬ ਆਪਣੇ ਪੈਟਰੋਲ ਪੰਪ ਬਣ ਗਿਆ ਤੇ ਸਰਕਾਰੀ ਪੈਟਰੋਲ ਪੰਪ ਹੈ। ਸਾਰੇ ਬਠਿੰਡਾ ਵਾਸੀਆਂ ਲਈ ਇਹ ਅ, ਸੋਹਣੀ ਗੱਲ ਹੈ, ਵਧਾਈ ਦੀ ਗੱਲ ਹੈ ਤੇ ਮੈਂ ਸਾਰੇ ਬਠਿੰਡਾ ਵਾਸੀ ਤੇ ਆਪਣੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਬੱਲਾ ਸਾਹਿਬ ਨੂੰ ਤੇ ਐਚਪੀਸੀਐਲ ਦੇ ਦੇ ਟੀਮ ਨੂੰ, ਸਭ ਨੂੰ ਵਧਾਈ ਦੇਣਾ ਚਾਹੁੰਦੀ ਹਾਂ।